ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ। ਹੋਰ ਕਬੂਤਰਬਾਜ਼ ਸਭ ਭਰਾ ਠੀਕ ਠਾਕ ਆ? ਘਰ ਤੋਂ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਾਂ ਡਿਸਟ੍ਰਿਕਟ ਫਰੀਦਕੋਟ ਪਿੰਡ ਕੰਮੇਣ ਤੋਂ ਬਿਲੋਂਗ ਕਰਦੇ ਆ ਤੇ ਆਪਾਂ ਜਿਹੜੇ ਜਾਨਵਰ ਆ ਬਾਈ ਫੁੱਲ ਗਰੰਟੀਆਂ ਸੇਲ ਕਰਦੇ ਆ ਤੇ ਕੋਈ ਧੋਖਾ ਨਹੀਂ ਕਿਸੇ ਭਰਾ ਨਾਲ ਵੀ। ਇਹ ਬਾਈ ਆਪਣੇ ਤੋਂ ਘੁਮਾਣਾ ਤੋਂ ਆਏ ਆ, ਠੀਕ ਹੈ ਜੀ, ਜ਼ਿਲ੍ਹਾ ਗੁਰਦਾਸਪੁਰ। ਇਹ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਵੀ ਕਬੂਤਰ ਲੈ ਗਏ ਸੀ ਤੇ ਅੱਜ ਤੋਂ ਵੀਹ ਦਿਨ ਹੋ ਗਏ ਪਹਿਲਾਂ ਵੀ ਬਾਈ ਕਬੂਤਰ ਲੈ ਕੇ ਆਏ, ਠੀਕ ਹੈ ਜੀ। ਦੂਜੀ ਵਾਰ ਲੈ ਕੇ ਗਏ ਕਬੂਤਰ ਤੇ ਐਤਕੀ ਤੀਜੀ ਵਾਰ ਬਾਈ ਆਸ ਬਾਈ ਨੂੰ ਕਬੂਤਰ ਦਵਾਉਣ ਆਏ ਆ, ਆਪਦੀ ਜ਼ਿੰਮੇਵਾਰੀ ਤੇ ਦਵਾਉਣ ਆਏ ਤੇ ਫੁੱਲ ਗਰੰਟੀਆਂ ਜੋੜੇ ਦਿੱਤੇ, ਚਾਰ ਜੋੜੇ ਦਿੱਤੇ ਆਪਾਂ ਵੀਰ ਜੀ, ਫੁੱਲ ਰਿਜ਼ਲਟ ਤੇ ਫੁੱਲ ਗਰੰਟੀ ਵਾਲੇ ਜੋੜੇ ਦਿੱਤੇ ਆ। ਬੱਚੇ ਨਾ ਉੱਡਣ ਕਬੂਤਰਾਂ ਦੇ, ਮਦੀਨਾ ਆਂਡੇ ਨਾ ਦੇਣ, ਆਪਾਂ ਜੋੜਾ ਵੀ ਵਾਪਸ ਲਵਾਂਗੇ, ਠੀਕ ਆ। ਜਦੋਂ ਮਰਜ਼ੀ ਆ ਕੇ ਜਿੱਥੋਂ ਤੂੰ ਲੈ ਕੇ ਚੱਲਿਆ ਉੱਥੇ ਆਪਣਾ ਜੋੜਾ ਦੇ ਜੀ, ਠੀਕ ਆ। ਕਿਸੇ ਮਦੀਨੇ ਆਂਡੇ ਨਾਲ ਲਾਏ ਜਾਂ ਬੱਚੇ ਨਾ ਉੱਡਣ, ਠੀਕ ਆ। ਬੱਚੇ ਅੱਡੇ ਲਾਉਣੇ ਜਿਹੜੀ ਉਹ ਤੇਰੀ ਜ਼ਿੰਮੇਵਾਰੀ ਹੈ। ਜਿਵੇਂ ਹੁਣ ਤੈਨੂੰ ਪਤਾ ਛੋਟੇ ਛੋਟੇ ਬੱਚੇ ਟ੍ਰੇਨ ਕਰਨੇ ਪੈਂਦੇ, ਕਈ ਵਾਰੀ ਬੱਚੇ ਖੁੱਡੇ 'ਚ ਵੱਡੇ ਹੋ ਜਾਂਦੇ, ਬਾਅਦ 'ਚ ਫੋਨ ਲਾ ਕੇ ਵਾਲਾ ਕੀ ਕਹਿੰਦਾ ਤੇਰੇ ਬੱਚੇ ਨਹੀਂ ਅੱਡੇ ਲੱਗੇ ਯਾਰ। ਅੱਡੇ ਲਾਉਣੇ ਤੁਸੀਂ ਹੋ, ਕਬੂਤਰਾਂ ਨੇ ਨਹੀਂ ਅੱਡੇ ਲਾਉਣੇ, ਮੇਰੇ ਕਬੂਤਰਾਂ ਨੇ ਲਾਉਣੇ ਅੱਡੇ ਤੁਸੀਂ ਲਾਉਣੇ ਆ। ਫੁੱਲ ਗਰੰਟੀਆਂ ਦੇਵਾਂਗੇ, ਕੋਈ ਬੱਚਾ ਨਾ ਉੱਡਿਆ ਤੇ ਆਪਾਂ ਜੋੜਾ ਵਾਪਸ ਲਵਾਂਗੇ, ਠੀਕ ਹੈ ਜੀ। ਜਿਹੜੇ ਘਰ ਵਾਲੇ ਦਿੱਤੇ ਉਹ ਘਰੇ ਹੀ ਉੱਡਣਗੇ, ਜਿਹੜੇ ਬਾਹਰ ਵਾਲੇ ਦਿੱਤੇ ਬਾਹਰ ਉੱਡਣਗੇ। ਬਾਕੀ ਤੁਹਾਨੂੰ ਸ਼ੌਂਕ ਕਰਾ ਦਿੰਦੇ ਬਈ ਜਿਹੜੇ ਜੋੜੇ ਦਿੱਤੇ ਬਾਈ ਨੇ। ਇੱਕ ਆਹ ਕਬੂਤਰ ਦਿੱਤਾ ਬਾਈ ਇਹਨੂੰ ਕਾਲੀ ਨੋਕ ਵਾਲਾ, ਖੱਟੀਆਂ ਅੱਖਾਂ ਦਾ, ਆਪਣਾ ਰਾਹ ਵਾਲੇ ਕਬੂਤਰਾਂ ਨੂੰ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਐਂ ਜੋੜਿਆਂ ਦਾ ਸ਼ੌਂਕ ਕਰਾ ਦਿੰਦੇ, ਸਾਰੇ ਜੋੜੇ ਲੱਗੇ ਵੇ ਆ। ਜੋੜੇ ਦੱਸ ਦਿੰਦੇ ਤੁਹਾਨੂੰ ਕਿਹੜੇ ਕਿਹੜੇ ਦਿੱਤੇ ਆ। ਇੱਕ ਤਾਂ ਬਈ ਆਹ ਕਾਕੇ ਵਾਲਾ ਕਬੂਤਰ ਦਿੱਤਾ ਸ਼ਾਹ ਅੱਖਾਂ, ਤੇ ਇੱਕ ਆਹ ਰਾਹ ਵਾਲਾ ਕਬੂਤਰ ਦਿੱਤਾ ਕਾਲੀ ਨੋਕ ਦਾ ਖੱਟੀਆਂ ਅੱਖਾਂ ਵਾਲਾ। ਇੱਕ ਆਹ ਮਦੀਨ ਦਿੱਤੀ ਆ ਮਿੱਕੀ ਗਾਮੀ ਵਾਲਿਆਂ ਚ ਦੋ ਮਦੀਨਾ, ਇੱਕ ਆਹ ਪੱਠੀ ਆ, ਇੱਕ ਵੱਡੀ ਮਦੀਨ ਆ, ਠੀਕ ਹੈ ਜੀ। ਇੱਕ ਨਰ ਸੀਰੇ ਵਾਲਿਆਂ ਚੋਂ ਆ, ਦੂਜਾ ਨਰ ਵੀ ਸੀਰੇ ਵਾਲੇ ਕਬੂਤਰਾਂ ਚੋਂ ਆ। ਤੇ ਜਿਹੜੀਆਂ ਕਾਲਿਆ ਚੀਨਾ ਕਬੂਤਰ ਤੇ ਕਾਲੀ ਚੀਨੀ ਕਬੂਤਰੀ ਆ, ਇਹ ਬਈ ਜੰਟੇ ਵਾਲੇ ਕਬੂਤਰ ਜਿਹੜੇ ਆਪਣੇ ਖੱਟੀਆਂ ਅੱਖਾਂ ਵਾਲੇ ਘਰ ਦੀਆਂ ਬਾਜ਼ੀਆਂ ਵਾਸਤੇ ਸਾਰੇ ਬੰਦਿਆਂ ਨੂੰ ਪਤਾ ਹੀ ਆਪਾਂ ਜ਼ਿਆਦਾ ਇਹੀ ਦਿੰਦੇ ਆ ਵੀ ਵੱਧ ਡਾਵੇ ਕਬੂਤਰ ਆ, ਇਹਨਾਂ ਚੋਂ ਦਿੱਤੇ ਆ ਤੇ ਫੁੱਲ ਗਰੰਟੀ ਨਾਲ ਕਬੂਤਰ ਦਿੱਤੇ ਆ। ਤੇ ਬਾਕੀ ਜਿਹੜੀ ਵੀਡੀਓ ਵੀਰੇ ਭਰਾ ਬਣ ਕੇ ਸਪੋਰਟ ਕਰਿਆ ਕਰੋ ਭਰਾ ਦੀ, ਵੀਡੀਓ ਸ਼ੇਅਰ ਕਰਕੇ ਤੇ ਆਈਡੀ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, YouTube channel ਆਪਣਾ Harjit Singh Kabootar Baji, ਉਹਨੂੰ ਸਬਸਕ੍ਰਾਈਬ ਕਰਕੇ ਚੈਨਲ ਨੂੰ ਵੀਡੀਓ ਸ਼ੇਅਰ ਕਰਕੇ ਤੇ ਭਰਾ ਦੀ ਸਪੋਰਟ ਕਰਿਆ ਕਰੋ। ਬਾਕੀ ਹੋਰ ਵੀ ਬਈ ਆਪਣੇ ਕੋਲੇ ਜੋੜੇ ਦਿਖਾ ਦਿੰਦੇ ਤੁਹਾਨੂੰ ਲੱਗੇ ਬੈਠੇ ਆ, ਕਿਉਂਕਿ ਜੋੜੇ ਸਾਰੇ ਸੇਲ ਹੋ ਗਏ, ਆਪਣੇ ਕੋਲੇ ਦਸ ਪੰਦਰਾਂ ਤੋਂ ਵੀਹ ਜੋੜੇ ਹੀ ਰਹਿ ਗਏ ਆ। ਜਿਹੜੇ ਭਰਾ ਨੇ ਲੈਣੇ ਤੇ ਜਲਦੀ ਤੋਂ ਜਲਦੀ ਸੰਪਰਕ ਕਰਕੇ ਲੈ ਸਕਦਾ। ਪੱਕੇ ਜੋੜੇ ਲੱਗੇ ਦੇਖ ਸਕਦੇ ਤੁਸੀਂ, ਬੱਚੇ ਵੀ ਕੱਢੇ ਵੇ ਆ ਜੋੜਿਆਂ ਨੇ, ਆਂਡੇ ਲਾਈ ਬੈਠੀਆਂ ਮਦੀਨਾ। ਕਿਸੇ ਭਰਾ ਨੇ ਵੀ ਜੋੜੇ ਲੈਣੇ ਤਾਂ ਆਪਣੇ ਸੰਪਰਕ ਕਰਕੇ ਜੋੜੇ ਲੈ ਸਕਦਾ, ਠੀਕ ਹੈ ਜੀ। ਆ ਦੇਖ ਸਕਦੇ ਹੋ ਆਹ ਛੋਟੇ ਛੋਟੇ ਬੱਚੇ ਆ ਬਈ, ਬਸ ਇਹ ਪੰਜਾਂ ਸੱਤਾਂ ਦਿਨਾਂ ਨੂੰ ਬੱਚੇ ਹੀ ਚੱਕ ਲੈਣੇ ਆ। ਆ ਵੀ ਜੋੜਾ ਬਈ ਖੱਟੀਆਂ ਅੱਖਾਂ ਦੀ ਮਦੀਨ ਇਹਦੇ ਨਾਲ, ਕਿਉਂਕਿ ਬਹੁਤ ਭਰਾ ਕਹਿੰਦੇ ਤੁਸੀਂ ਪਹਿਲਾਂ ਸ਼ੌਂਕ ਨਹੀਂ ਕਰਾਉਂਦੇ। ਬਈ ਸਾਡੇ ਕੋਲ ਬਹੁਤ ਟਾਈਮ ਘੱਟ ਹੁੰਦਾ, ਹੋਰ ਵੀ ਕੰਮ ਦੁਕਾਨ 'ਤੇ ਕਰਨੇ ਹੁੰਦੇ, ਤਾਂ ਕਰਕੇ ਅਸੀਂ ਸ਼ੌਂਕ ਨਹੀਂ ਕਰਾਉਂਦੇ, ਕਿਉਂਕਿ ਸਾਡੇ ਕਬੂਤਰ ਵੈਸੇ ਹੀ ਬਾਬੇ ਦੀ ਕਿਰਪਾ ਪੁਰਾਣੇ ਕਸਟਮਰ ਜਿਹੜੇ ਉਹਨਾਂ ਦੇ ਨਹੀਂ ਪੂਰੇ ਆ ਰਹੇ, ਠੀਕ ਹੈ। ਫੁੱਲ ਰਿਜ਼ਲਟ ਜੋੜੇ ਦੇਈ ਦੇ, ਕਿਸੇ ਭਰਾ ਨੇ ਵੀ ਲੈਣੇ ਜਾਨਵਰ 'ਤੇ ਸੰਪਰਕ ਕਰਕੇ ਜ਼ਰੂਰ ਦੱਸਿਓ। Thank you ਵੀ, ਧੰਨਵਾਦ।